ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। Vadiya Farm YouTube channel ਤੁਹਾਡਾ ਸਵਾਗਤ ਹੈ ਜੀ। ਕਿਸਾਨ ਵੀਰੋ, ਅੱਜ ਦੀ ਜਿਹੜੀ ਆਪਾਂ ਵੀਡੀਓ ਬਣਾ ਰਹੇ ਹਾਂ, ਪਿੰਡ ਪਟਾਰੀ, ਤਹਿਸੀਲ ਬਾਬਾ ਬਕਾਲਾ ਸਾਹਿਬ ਤੇ ਜ਼ਿਲ੍ਹਾ ਅੰਮ੍ਰਿਤਸਰ। ਅੰਮ੍ਰਿਤਪਾਲ ਵੀਰ ਕੋਲ ਆਪਾਂ ਆਏ ਹਾਂ ਤੇ ਅੱਜ ਦੀ ਵੀਡੀਓ ਦੇ ਵਿੱਚ ਤੁਹਾਨੂੰ ਟੋਟਲ ਪੰਜ ਗਾਵਾਂ ਤੁਹਾਨੂੰ ਦਿਖਾਉਣੀਆਂ। ਹਾਂਜੀ ਵੀਰ ਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ, ਸਤਿ ਸ਼੍ਰੀ ਅਕਾਲ ਜੀ।
ਹੋਰ ਸੁਣਾਓ, ਠੀਕ ਠਾਕ ਜੀ?
ਠੀਕ ਠਾਕ ਭਾਈ, ਬਾਬੇ ਪਾਲਾ ਸਿੰਘ ਦੀ ਬੜੀ ਕਿਰਪਾ, ਗੁਰੂ ਰਾਮਦਾਸ।
ਚਲੋ ਵਧੀਆ, ਕਿਰਪਾ ਚਾਹੀਦੀ ਜੀ। ਤੇ ਨਾਮ ਦੱਸ ਦੇ ਕਰੀ ਆਪਣਾ।
ਹਾਂਜੀ, ਨਾਮ ਭਾਈ ਮੇਰਾ ਅੰਮ੍ਰਿਤਪਾਲ ਸਿੰਘ ਜੀ।
ਹਾਂਜੀ,
ਹਾਂਜੀ, ਜ਼ਿਲ੍ਹਾ ਅੰਮ੍ਰਿਤਸਰ, ਤਹਿਸੀਲ ਬਾਬਾ ਬਕਾਲਾ ਸਾਹਿਬ।
ਠੀਕ ਹੈ ਜੀ।
ਹਾਂਜੀ, ਖਿਲਚੀਆਂ 2 ਕਿਲੋਮੀਟਰ ਪੈਂਦਾ ਜੀ, ਰਈਆ 4 ਬਿਆਸ 7, ਮੇਨ ਰੋਡ ਤੋਂ 1 ਕਿਲੋਮੀਟਰ, ਸਰਕਾਰੀ ਸਕੂਲ ਲਾਗੇ, ਠੇਕੇ ਲਾਗੇ 2 ਨੰਬਰ ਆਪਣੀ ਗਲੀ ਜੀ।
ਠੀਕ ਠੀਕ ਹੈ ਜੀ।
ਹਾਂਜੀ, ਫੋਨ ਨੰਬਰ ਜੇ ਭਾਈ ਆਪਣਾ 8427418615, ਇੱਥੇ WhatsApp ਚੱਲਦਾ ਜੀ।
ਤੇ ਫੋਨ ਨੰਬਰ ਵੀ ਬੋਲ ਦਿਓ। ਠੀਕ ਹੈ।
ਹਾਂਜੀ
ਤੇ ਚਲੋ ਸ਼ੁਰੂਆਤ ਫਿਰ ਆਪਾਂ ਜਿਹੜੀ ਪਹਿਲੇ ਨੰਬਰ ਤੇ ਹੀ ਜਿਹੜੀ ਇਹਦੇ ਤੋਂ ਹੀ ਆਪਾਂ ਕਰਨੀ ਆ।
ਹਾਂਜੀ ਹਾਂਜੀ।
ਦੱਸੀਏ ਫਿਰ ਕਿੰਨਵਾਂ ਸੂਆ ਜੇ ਇਹਦਾ?
ਇਹ ਵੀਰ ਜੀ ਪਹਿਲਾ ਸੂਆ ਵੱਛੀ।
ਅੱਛਾ, ਤੇ ਕਿੰਨਾ ਚਿਰ ਹੋਇਆ ਸੂਈ ਨੂੰ?
ਹਾਂਜੀ, ਇਹਨੂੰ ਸੂਈ ਨੂੰ ਹਰਪ੍ਰੀਤ ਭਾਈ 15 ਦਿਨ ਹੋ ਗਏ ਆ।
ਅੱਛਾ, ਤੇ ਬੱਚਾ ਕੀ ਇਹਦੇ ਮਗਰ?
ਹਾਂਜੀ, ਇਹਦੇ ਮਗਰ ਵੱਛਾ ਹਰਪ੍ਰੀਤ ਭਾਜੀ, ਉਹ ਬੱਚਾ ਸਾਹਮਣੇ।
ਅੱਛਾ, ਆਹ ਬੱਚਾ ਇਹਦਾ।
ਹਾਂਜੀ ਹਾਂਜੀ।
ਠੀਕ ਆ। ਤੇ ਦੁੱਧ ਕਿੰਨਾ ਤਿਆਰ ਕਰ ਗਈ ਜੇ?
ਦੁੱਧ ਹਰਪ੍ਰੀਤ ਭਾਜੀ 13 ਲੀਟਰ ਹੋਊਗਾ ਇਸ ਟਾਈਮ ਤਿਆਰ।
ਤਿਆਰ ਬਿਲਕੁਲ।
ਆਪਣੇ ਘਰ ਕੋਈ ਵੀਰ ਭਰਾ 2 ਟਾਈਮ ਚੋਲੇ, 3 ਟਾਈਮ ਚੋਲੇ।
ਅੱਛਾ, ਚਵਾ ਕੇ ਦੋਗੇ।
ਹਾਂਜੀ, ਚਵਾ ਕੇ ਦੇਣੀ ਆ ਵੀ, ਚਵਾ ਕੇ ਲੈ ਕੇ ਮੁੜ ਕੇ ਆਪਣੀ ਕੋਈ ਗਰੰਟੀ ਨਹੀਂ ਵੀਰ ਜੀ, ਅਗਲੇ ਦੀ ਗਾੜੀ ਸੇਵਾ ਤੇ ਆ।
ਠੀਕ ਹੈ ਜੀ।
ਹਾਂਜੀ,
ਤੋਰੋ ਹਾਂ ਫਿਰ ਇੱਕ ਵਾਰੀ ਨਾ।
ਮਨਾਉਂਦੀ ਵੱਛੀ, ਇਹ ਝੱਬੂ ਦੀ ਅਲਕ ਮਨਾਉਂਦੀ ਭਾਜੀ, ਗੱਲ ਤੇ ਸੰਗਲੀ ਇਹਦੇ।
ਕੀ ਕਹਿੰਦੇ ਵੀਰ ਜੀ? ਠੀਕ ਹੈ।
ਹਾਂਜੀ, ਮੂੰਹੋਂ ਵੱਛੀ ਚਾਰ ਦੰਦ ਹਰਪ੍ਰੀਤ ਭਾਜੀ, ਆਖੋ ਤੇ ਵਿਖਾਲ ਦਈਏ।
ਦਿਖਾ ਦਈਏ ਫਿਰ, ਇਹ ਵੀ ਕੋਈ ਆਖਣ ਦੀ ਗੱਲ ਹੈ।
ਇਹ ਨਾ ਕੋਈ ਵੀਰ ਭਰਾ ਹਰਪ੍ਰੀਤ ਭਾਜੀ ਕਹੇ, ਵੇਖ ਲਓ ਚੌਗੀ ਵੱਛੀ ਆ ਭਾਜੀ, ਕੋਈ ਵੀਰ ਮਾਫ ਕਰੇ, ਛਿੱਗੀ ਆ ਵੱਛੀ।
ਇਹ ਵੀ ਠੀਕ ਆ, ਭੁਲੇਖਾ ਲੱਗ ਜਾਂਦਾ ਕਈ ਵਾਰ।
ਹਾਂਜੀ, ਭੁਲੇਖਾ ਲੱਗ ਜਾਂਦਾ ਹਰਪ੍ਰੀਤ ਭਾਜੀ।
ਠੀਕ ਆ।
ਹਾਂਜੀ
ਕਹਿਣਾ ਵੀਰ ਜੀ ਹੁਣਾਂ ਨੇ 6 ਦੰਦ ਸੀ ਤੇ ਕਿਹਾ ਜਿਹੜਾ 4 ਦੰਦ ਕਿਹਾ।
ਹਾਂਜੀ ਭਾਜੀ,
ਲੈ ਜਾ ਵੀਰ ਜੀ।
ਠੰਡੀ ਧੀਰੀ ਹਰਪ੍ਰੀਤ ਵੱਛੀ ਬਹੁਤ ਜ਼ਿਆਦੀ ਆ। ਆ ਵੇਖੋ, ਇਧਰੋਂ ਬਹਿ ਜਾਈਏ, ਇਧਰੋਂ ਬਹਿ ਜਾਈਏ, ਉਦਾਂ ਵੀਰ ਜੀ ਵੱਛੀ ਡਰਦੀ ਆ ਬਸ।
ਠੀਕ ਆ, ਜਿੱਧਰ ਮਰਜੀ। ਠੀਕ ਆ।
ਆ ਵੇਖੋ,
ਤੇ ਆਹ ਥਣ ਵੀ ਦੇਖ ਸਕਦੇ ਜੇ ਤੇ। ਲੈ ਜਾ ਵੀਰ ਜੀ। ਉਸ ਤਰ੍ਹਾਂ ਥੋੜਾ ਝੱਬੂ ਦਾ ਕਰਦੀ ਆ। ਤੇ ਮੁੱਲ ਕਿੰਨਾ ਰੱਖਣਾ ਵੀਰ ਜੀ ਇਹਦਾ ਫਿਰ?
ਮੁੱਲ ਤੁਸੀਂ ਦੱਸ ਦਿਓ ਹਰਪ੍ਰੀਤ ਭਾਜੀ, ਜਾਇਜ਼ ਹੀ ਕਰ ਲਈਏ, ਕਰ ਲਈਏ ਮੈਂ ਨਾ 45,000 ਰੁਪਈਆ।
ਜਾਇਜ਼ ਹੀ ਰੱਖਿਓ ਫਿਰ। ਜਾਇਜ਼ ਹੀ। ਨਹੀਂ, 45,000 ਤੇ ਫਿਰ ਜਾਇਜ਼ ਨਹੀਂ ਹੁੰਦਾ ਜੀ।
ਤੁਸੀਂ ਦੱਸ ਦਿਓ ਹਰਪ੍ਰੀਤ ਭਾਜੀ।
45,000 ਤੇ ਥੋੜਾ ਨਾ ਨਜਾਇਜ਼ ਜੇ।
ਇਹ ਆ ਵੀ ਇਹ ਵੇਖੋ ਹਰਪ੍ਰੀਤ ਭਾਜੀ, ਵੱਛੀ ਜਿਹੜਾ ਵੀਰ ਭਰਾ ਲੈ ਜਾਊਗਾ ਦੁੱਧ 14-15 ਕਿਲੋ ਹੁਣ ਵੀ ਚੋਊਗਾ।
ਠੀਕ ਆ।
ਹਾਂਜੀ, ਤੁਸੀਂ ਦੱਸਣਾ ਹਰਪ੍ਰੀਤ ਭਾਜੀ, ਜੋ ਕਹਿ ਦੋਗੇ।
ਕਿੰਨੇ ਦੀ ਜੱਸ ਨੂੰ ਆਪ ਹੀ ਕਰਦਾ। ਕਿੰਨੇ ਦੀ? 42,000 ਦੀ,
ਦੋ ਛੱਡ ਦਾਂਗੇ ਹੋਰ, 40,000 ਦੀ ਵੱਛੀ ਦੇ ਦਾਂਗੇ ਹਰਪ੍ਰੀਤ ਭਾਜੀ।
40,000 ਦੀ। ਵਿੱਚ ਮਾਨਤਾਨ ਖੁੱਲਾ, ਮੋੜਨਾ ਕਿਸੇ ਨੂੰ ਨਹੀਂ ਕੇ।
ਮਾਨਤਾਨ ਖੁੱਲਾ ਕਰਾਂਗੇ। ਉਹ ਵੀਰ ਸਾਡਾ ਗੋਹਾ ਚੁੱਕਣ ਡਿਆ, ਉਹਨੂੰ ਵੀ ਪੁੱਛ ਲਿਓ।
ਅੱਛਾ।
ਪੁੱਛ ਲਓ ਉਹਨੂੰ, ਵਾਂਢੇ ਗਿਆ ਸੀ, ਮੁੜ ਕੇ ਗੁੱਸਾ ਕਰੂ ਵੀ ਮੈਨੂੰ ਨੀ ਅੱਜ ਪੁੱਛਿਆ।
ਹੋਰ ਵੀਰ ਜੀ, ਕੀ ਹਾਲ ਚਾਲ ਜੇ?
ਬਹੁਤ ਵਧੀਆ ਭਾਜੀ, ਬਹੁਤ ਵਧੀਆ ਹੈਪੀ ਭਾਈ।
ਬੜੇ ਦਿਨਾਂ ਬਾਅਦ ਦਿਖੇ ਜੇ।
ਬਸ ਭਾਈ ਏਦਾਂ ਹੀ ਆ, ਪਿੰਡ ਗਏ ਹਾਂ, ਦਿਨ ਲੱਗੇ ਥੋੜਾ ਜਿਹਾ, ਢਿੱਲੇ ਹੋ ਗਏ ਹਾਂ।
ਅੱਛਾ। ਅੱਛਾ, ਪਿੰਡ ਗਏ ਹੋ।
ਹਾਂਜੀ,
ਠੀਕ ਆ। ਤੇ ਕਰ ਦਈਏ ਕੋਈ ਮਾਨਤਾ ਨਾ, ਉਦੋਂ ਦੇ ਮਾਨਤਾ ਨਹੀਂ ਕੀਤੇ ਅਸੀਂ।
ਕਰ ਦਿੰਦੇ ਹੈਪੀ ਭਾਜੀ।
ਕਿੰਨਾ ਕਰਨਾ ਜੀ?
ਚਲੋ ਫਿਰ ਅੱਜ ਦੋ ਹੀ ਛੱਡ ਦਿੰਦੇ ਆ।
ਅੱਛਾ, ਦੋ ਹੀ ਛੱਡ ਦੇਣਾ ਇਕੱਠਾ ਹੀ।
ਹਾਂਜੀ, ਛੁੱਟੀਆਂ ਵੇਖ ਲਓ, ਅੱਜ ਦੋ ਹੀ ਕਸਰ ਕੱਢ ਦਿੱਤੀ ਆ।
ਅੱਜ ਜਿਹੜੀਆਂ ਛੁੱਟੀਆਂ ਹੋਈਆਂ ਇਕੱਠਾ ਹੀ ਦੋ। ਠੀਕ ਹੈ।
38,000 ਦੀ ਵੱਛੀ ਦੇ ਦਾਂਗੇ ਹਰਪ੍ਰੀਤ ਭਾਜੀ, ਪਰ ਦੇਣੀ ਨਹੀਂ ਇਹ ਭਾ ਕਿਸੇ ਨੇ।
ਠੀਕ ਹੈ ਜੀ।
ਇੱਧਰ ਵੇਖੋ ਵੱਛੀ, ਸੀਲ ਤੇ ਠੰਡੀ ਹਰਪ੍ਰੀਤ ਭਾਜੀ।
ਠੀਕ ਹੈ। ਤੇ ਹੁਣ ਆ ਜਿਹੜੀ ਦੂਸਰੇ ਨੰਬਰ ਤੇ ਆ,
ਇਹ ਵੀ ਵੀਰ ਜੀ ਸੂਈ ਹਰਪ੍ਰੀਤ ਭਾਜੀ, ਦੂਜਾ ਸੂਆ।
ਇਹਨੂੰ ਕਿੰਨਾ ਚਿਰ ਹੋਇਆ ਸੂਈ ਨੂੰ?
ਇਹਨੂੰ ਸੂਈ ਨੂੰ ਵੀਰ ਜੀ 20 ਦਿਨ ਹੋ ਗਏ, 15।
20-15 ਦਿਨ 20 ਹੋ ਗਏ ਜਿਹੜੇ।
ਹਾਂਜੀ, 20 ਦਿਨ ਹੋ ਗਏ ਹਰਪ੍ਰੀਤ ਭਾਜੀ।
ਤੇ ਇਹਦੇ ਕੋਲ ਦੁੱਧ ਕਿੰਨਾ ਜੀ?
ਇਹਦੇ ਘਰ ਹਰਪ੍ਰੀਤ ਭਾਜੀ ਜਿਹੜਾ ਹੋਊਗਾ 11 ਆਪਾਂ 10 ਕਿਲੋ ਦੀ ਗਰੰਟੀ ਦੇਣੀ।
ਅੱਛਾ, ਤੋਰੋ ਫਿਰ ਇਹਨੂੰ ਵੀ।
ਹਾਂਜੀ, ਮੋਟੀ ਧਾਰ ਆਊਗੀ ਗੂਠੇ ਗੂਠੇ ਜਿਹੀ ਹਰਪ੍ਰੀਤ ਭਾਜੀ।
10 ਕਿਲੋ ਦੁੱਧ ਜਿਹੜਾ ਕਹਿੰਦੇ ਕਿ ਇਹਦੇ ਕੋਲ ਹੈਗਾ ਵਾ। 20 ਦਿਨ ਜਿਹੜੇ ਕਹਿੰਦੇ ਕਿ ਸੂਈ ਨੂੰ ਵੀ ਹੋ ਗਏ ਆ। ਬਾਕੀ ਵੀਰਾਂ ਨੂੰ ਬੇਨਤੀ ਇਹੀ ਆ ਕਿ ਸੂਈਆਂ ਸਵਾਈਆਂ ਵਾ, ਇੱਥੇ ਆ ਕੇ ਆਪਣੀ ਚਵਾਈ ਕਰਕੇ ਵੇਖ ਚਾਖ ਕੇ ਤਸੱਲੀ ਕਰਕੇ ਖੜਿਆ ਕਰੋ।
ਇੱਧਰ ਵੇਖੋ ਹਰਪ੍ਰੀਤ ਭਾਜੀ, ਠੰਡੀਆਂ ਸੀਲ, ਐਦਾਂ ਇੱਕ ਥਣ ਵਿਖਾ ਲਓ ਕੀ ਚੀਜ਼ ਲੱਗਾ ਵੱਛੀ ਨੂੰ।
ਠੀਕ ਆ।
ਇਧਰੋਂ ਵਿਖਾ ਦੋ ਹਰਪ੍ਰੀਤ ਭਾਜੀ, ਇਹ ਨਾ ਕੋਈ ਵੀਰ ਭਰਾ ਕਵੇ। ਆ ਵੇਖ ਲਓ।
ਠੀਕ ਹੈ ਜੀ।
ਹਾਂਜੀ,
ਤੇ ਇਹਦਾ ਮੁੱਲ ਕੀ ਰੱਖਣਾ ਵੀਰ ਜੀ ਫਿਰ ਆਪਾਂ?
ਮੁੱਲ ਜਾਇਜ਼ ਹਰਪ੍ਰੀਤ ਭਾਜੀ, 35,000 ਚੋਂ ਮਾਨਤਾਨ ਕਰ ਦਾਂਗੇ, ਤਿੰਨ ਛੱਡ ਦਿਆਂਗੇ।
ਕਿੰਨਾ ਕਿੰਨਾ ਕਰ ਦੋਗੇ? 3000 ਛੱਡ ਦੋਗੇ?
ਹਾਂਜੀ, ਪੁੱਛ ਲਓ ਵੀਰ ਨੂੰ ਤੁਸੀਂ ਆਪਣੇ ਵੱਲ ਛੁਡਾ ਲਓ,
ਵਿੱਚੋਂ ਕਰਨਾ ਮਾਨ ਹੋਰ? ਕਿੰਨਾ ਕਰ ਦਈਏ?
ਹਜ਼ਾਰ ਛੱਡ ਦਾਂਗੇ ਬਾਈ ਹੋਰ।
ਚਲੋ 1000 ਫਿਰ ਹੋਰ ਛੱਡ ਦਾਂਗੇ।
ਕੋਈ ਗੱਲ ਨਹੀਂ ਹਰਪ੍ਰੀਤ ਭਾਜੀ, 30,000 ਦੀ ਵੱਛੀ ਦੇ ਦਾਂਗੇ।
30। ਠੀਕ ਹੈ, ਬਾਕੀ ਵਿੱਚੋਂ ਖੁੱਲਾ ਮਾਨਤਨ।
ਹਾਂਜੀ, ਮਾਨਤਾਨ ਛੋੜ ਛੱਪਾ ਹੋਊਗਾ ਹਰਪ੍ਰੀਤ ਭਾਜੀ।
ਤੇ ਹੁਣ ਆ ਗਈ ਆਪਣੇ ਕੋਲ ਤੀਸਰੇ ਨੰਬਰ ਤੇ।
ਹਾਂਜੀ ਵੀਰ ਜੀ, ਜਰਸੀ ਆ।
ਸੂਈ ਸਵਾਈ ਜੇ ਵੀ?
ਹਾਂਜੀ, ਸੂਈ ਸਵਾਈ ਭਾਜੀ ਦੇ ਮਗਰ ਵੱਛੀ ਹਰਪ੍ਰੀਤ ਭਾਜੀ।
ਕਿੰਨਾ ਚਿਰ ਹੋਇਆ ਇਹਨੂੰ ਸੂਈ ਨੂੰ?
ਇਹਨੂੰ ਵੀਰ ਜੀ ਕੋਈ ਮਹੀਨਾ ਮਿੱਥਲੇ, 20 ਦਿਨ, 20 ਦਿਨ ਮਿੱਥਲੇ, ਸਾਹਮਣੇ ਵੱਛੀ ਜੀ।
ਆਹ ਜੇ ਆਪਣੇ ਕੋਲ ਸਮਝਣਾ ਵੇਖ ਲੈ, ਬਾਕੀ ਮਹੀਨੇ ਦੇ ਲਾਗੇ ਤੇ ਹੈ ਹੀ ਆ ਜਿਹੜੀ। ਆਹ ਬਾਕੀਆਂ ਦੇ ਬੱਚੇ ਆ ਜਿਹੜੇ। ਤੇ ਕਿੰਨਾ ਜੇ ਦੁੱਧ ਇਹਦੇ ਕੋਲ?
ਇਹਦੇ ਕੋਲ ਹਰਪ੍ਰੀਤ ਭਾਜੀ ਤਾਂ ਹੋਊਗਾ ਗਰੰਟੀ 9 ਦੀ, ਆਖਣ ਨੂੰ ਭਾਵੇਂ 10 11 ਕਹੀ ਜਾਈਏ, ਗਰੰਟੀ ਆਪਣੀ 9 ਦੀ।
ਠੀਕ ਆ, ਤੋਰੋ ਹਾਂ ਫਿਰ ਇਹਨੂੰ ਵੀ ਇੱਕ ਵਾਰੀ।
ਹਾਂਜੀ,
ਬਾਕੀ ਥਣ ਜਿਹੜਾ ਇਹਦੇ ਕੋਲ ਵੀ ਚੰਗਾ ਲੱਗਾ ਵਾ, ਥਣ ਪੱਖੋਂ ਸਾਰੀਆਂ ਸਹੀ ਆ।
ਸਪੈਸ਼ਲ ਭਾਜੀ ਚਵਾਈ ਹੋਊਗੀ, ਬੂਥੀ ਵੇਖੋ ਜਰਸੀ ਆ।
ਠੀਕ ਆ। ਠੀਕ ਆ।
ਹਾਂਜੀ,
ਦੁੱਧ 9 ਲੀਟਰ ਜਿਹੜਾ ਕਹਿੰਦੇ ਕਿ ਇਹਦੇ ਕੋਲੋਂ ਚਵਾ ਕੇ ਦਵਾਂਗੇ ਮੌਕੇ ਤੇ। ਲੈ ਜਾ ਵੀਰ ਜੀ ਘੁਮਾ ਕੇ।
ਇਧਰ ਵੇਖੋ ਹਰਪ੍ਰੀਤ ਭਾਜੀ, ਗਾੜੀਆਂ ਛੱਡਤੀ ਆ, ਏਦਾਂ ਹੀ ਬਹਿ ਜਾਣਾ।
ਠੀਕ ਹੈ, ਠੀਕ ਆ।
ਆ ਵੇਖ ਲਓ ਫਰਿੱਜਾਂ, ਫਰਿੱਜਾਂ, ਗਾੜੀ ਗਰਮੀ ਆ ਗਈ ਆ।
ਅੱਛਾ, ਫਰਿੱਜਾਂ ਲਿਆਉਣੀਆਂ ਕਿ? ਠੀਕ ਆ, ਜਦੋਂ ਚਾਹ ਬਣਾਉਣੀ ਆ।
ਆ ਵੇਖ ਲਓ, ਏਦਾਂ ਬਹਿਣ ਨਹੀਂ ਦਿੰਦੀ ਕੋਈ।
ਠੀਕ ਆ,
ਇਧਰਾਂ ਨਹੀਂ ਤੇ ਇਧਰੋਂ ਨਹੀਂ ਵੜ ਜਾਣਾ ਥੱਲੇ।
ਜਦੋਂ ਚਾਹ ਬਣਾਉਣੀ ਫਰਿੱਜ ਚੋਂ ਦੁੱਧ ਕੱਢੋ ਤੇ।
ਫਰਿੱਜ ਚੋਂ ਕੱਢਣ ਦੀ ਲੋੜ ਹੀ ਨਹੀਂ, ਇੱਧਰ ਬਹਿ ਜਾਓ।
ਅੱਛਾ, ਠੀਕ ਆ, ਇਹ ਬਿਨਾਂ ਬੱਤੀ।
ਇਹ ਬਿਨਾਂ ਬੱਤੀ ਤੋਂ ਫਰਿੱਜ ਆ, ਕੋਈ ਬਿੱਲ ਨਹੀਂ ਆਉਣਾ, ਕੁਛ ਨਹੀਂ ਹੋਣਾ।
ਠੀਕ ਆ, ਵੇਖਿਓ ਕਿਤੇ ਹੀਟਰ ਨਾ ਨਿਕਲ ਆਵੇ ਬਾਅਦ ਚ।
ਹਾਂਜੀ, ਨਹੀਂ ਹੀਟਰ ਨਹੀਂ ਭਾਜੀ, ਹੁਣ ਸਿਆਲ ਲੰਘ ਗਿਆ, ਫਰਿੱਜਾਂ ਦੇਣੀਆਂ ਆਪਾਂ।
ਅੱਛਾ, ਠੀਕ ਆ,
ਹਾਂਜੀ, ਆਹ ਬੱਚੀ ਆ ਵੀਰ ਜੀ ਇਹਦੀ।
ਠੀਕ ਹੈ ਜੀ।
ਹਾਂਜੀ,
ਤੇ ਇਹਦਾ ਮੁੱਲ ਵੀਰ ਜੀ
ਇਹਦਾ ਮੁੱਲ ਹਰਪ੍ਰੀਤ ਭਾਜੀ ਜਾਇਜ਼ ਛੋਟਾ ਜਿਹਾ 32,000।
ਕਿੰਨਾ? 32,000।
ਹਾਂਜੀ, ਜੋ ਛਡਾਉਣਾ ਛਡਾ ਲਓ।
30 ਦੀ ਕਰ ਦਈਏ?
ਠੀਕ ਆ, ਵੀਰ ਨੂੰ ਪੁੱਛ ਲਓ।
ਕਰਨਾ ਗੁਮਾਨ?
ਹਜ਼ਾਰ ਹੋਰ ਕਰ ਦਾਂਗੇ ਬਾਈ।
ਠੀਕ ਆ ਵੀਰ, ਆ ਗਿਆ।
ਹਾਂ ਨਾ 27 ਦੀ, ਯੈਸ ਨੋ 27,000 ਦੀ 200 ਛੋਟ ਹੋਣੀ ਆ।
ਅੱਛਾ, 27,000 ਦੀ। ਠੀਕ ਆ,
ਹਾਂਜੀ, ਪਰ ਦੇਣੀ ਨਹੀਂ ਵੀਰ ਇਹ ਕੇ ਭਾ ਨੇ, ਕਿਸੇ ਭਰਾ ਨੇ ਭਾ।
ਠੀਕ ਠੀਕ ਆ,
ਆ ਵੇਖੋ ਭਾਜੀ, ਇੱਧਰ ਵੇਖ ਲਓ, ਏਦਾਂ ਵੜ ਜਾਣਾ ਥੱਲੇ ਫਰਿੱਜ ਦੇ, ਨਾ ਬਿੱਲ ਆਉਣਾ ਨਾ ਕੋਈ, ਪੱਠੇ ਟੋਕਰੀ ਖਾਣੇ ਆ।
ਠੀਕ ਆ, ਠੀਕ ਆ ਜੀ, ਠੀਕ ਹੈ।
ਹਾਂਜੀ, ਇੱਧਰ ਵੇਖ ਲਓ,
ਤੇ ਹੁਣ ਆ ਗਈ ਆਪਣੇ ਕੋਲ ਚੌਥੀ, ਇਹ ਦੋਵੇਂ ਤੋਕੜਾਂ ਵਾ।
ਇਹ ਤੋਕੜਾਂ ਵੀਰ ਜੀ ਛੋਟੇ ਛੋਟੇ ਭਾ। ਹਾਂਜੀ,
ਲਿਆ ਖੋਲੋ ਆਹ ਵਾਲੀ। ਇਹਦੇ ਕੋਲ ਕਿੰਨਾ ਦੁੱਧ?
ਇਹਦੇ ਘਰ ਵੀ ਭਾਜੀ 7 ਕਿਲੋ 6 ਦੀ ਗਰੰਟੀ।
ਠੀਕ ਆ, ਤੋਰੋ ਫਿਰ ਇਹਨਾਂ।
ਹਾਂਜੀ, ਵੇਖੋ ਭਾਜੀ, ਅਰੇ ਕਰਮਾਂ ਵਾਲੇ ਦਾ ਗੋਇਆ ਗੋਇਆ ਲਾਇਆ, ਅਰੇ ਭੁੱਖੇ ਘਰੋਂ ਆਈਆਂ।
ਠੀਕ ਆ, ਉਸ ਤਰ੍ਹਾਂ ਜਿਹੜੀ ਰੰਗ ਰੂਪ ਦੀ ਜਿਹੜੀ ਸੋਹਣੀ ਆ।
ਹਾਂਜੀ,
6 ਕਿਲੋ ਦੁੱਧ ਜਿਹੜਾ ਕਹਿੰਦੇ ਕਿ ਇਹਦੇ ਕੋਲ ਹੈਗਾ ਹੈ। ਲੈ ਜਾ ਵੀਰ ਜੀ ਘੁਮਾ ਕੇ।
ਵੇਖੋ ਹਰਪ੍ਰੀਤ ਭਾਜੀ, ਫਰਿੱਜਾਂ ਇਹ ਬਟਾਰੀਆਂ ਮਿਲਦੀਆਂ ਆ, ਵੇਖ ਲਓ,
ਠੀਕ ਜੇ, ਠੀਕ ਜੀ, ਲੈ ਜਾ।
ਏਦਾਂ ਹੀ ਥੱਲੇ ਉਹਦੀ ਲੰਘ ਜੇ ਭਾਵੇਂ।
ਇਹ ਫਿਰ ਇਹ ਹੁਣ ਗਾੜੀ ਗਰਮੀ ਆ ਗਈ, ਹੁਣ ਫਰਿੱਜਾਂ ਆ ਗਈਆਂ।
ਗਰਮੀ ਆ ਗਈ ਨਾ, ਮੈਂ ਕਿਹਾ ਵੀਰ ਭਰਾਵਾਂ ਨੂੰ ਫਰਿੱਜਾਂ ਦਈਏ, ਐਵੇਂ ਬਿਜਲੀ ਵਾਲੀ ਦਾ ਦੇਣ ਦਾ ਥੋੜਾ ਫਾਇਦਾ ਵਾ, ਐਵੇਂ ਬਿੱਲ ਆਊਗਾ ਨਾ।
ਠੀਕ ਆ, ਠੀਕ ਆ, ਨਾ ਇਹਦਾ ਬਿੱਲ ਆਵੇ ਨਾ ਹੋਰ।
ਹੋਰ ਜੀ,
ਤੇ ਇਹਦਾ ਮੁੱਲ ਵੀਰ ਜੀ ਫਿਰ
ਇਹਦਾ ਮੁੱਲ ਹਰਪ੍ਰੀਤ ਭਾਜੀ ਛੋਟਾ ਜਿਹਾ 17,000 ਰੁਪਈਆ।
ਕਿੰਨਾ? 17,000 ਤੇ ਛੋਟਾ ਨਹੀਂ ਜੇ,
ਤੁਸੀਂ ਦੱਸ ਦਿਓ, ਵੀਰ ਨੂੰ ਪੁੱਛ ਲਓ, ਤੁਸੀਂ ਸਾਡੇ ਵੱਡੇ ਵੀਰ ਜੀ, ਜੋ ਕਹੋਗੇ ਉਹ ਭਾਈ ਦੇ ਦੇਣੀ ਆ, ਮੋੜਨਾ ਹੀ ਨਹੀਂ। ਵੱਛੀ ਨੂੰ 1.5 ਮਹੀਨਾ ਹੋ ਗਿਆ ਟੀਕਾ ਲੱਗੇ ਨੂੰ, ਗਾੜੀ ਨਿਕਲ ਆਵੇ ਕਿ ਵੀਰ ਭਰਾ ਦੀ ਕਿਸਮਤ, ਆਪਾਂ ਖਾਲੀ ਕਰਕੇ ਦੇਣੀ ਆ।
15,000 ਦੀ ਦੇ ਦਈਏ। ਠੀਕ ਆ, ਠੀਕ ਆ, 15,000 ਦੀ ਦੇ ਦਈਏ।
ਹਾਂਜੀ, ਦੇ ਦਾਂਗੇ ਹਰਪ੍ਰੀਤ ਭਾਜੀ, ਪੁੱਛ ਲਓ ਵੀਰ ਨੂੰ ਵੀ, ਕੁਛ ਨਾ ਕੁਛ ਮਾਨ ਤਾਨ ਕਰਾ ਲਓ।
ਹੈਗਾ ਕਰਨਾ ਗੁਮਾਨ?
ਕਰਦਾ ਹਜ਼ਾਰ ਹੋਰ।
1000 ਕਰ ਦਾਂਗੇ।
ਹਾਂਜੀ, ਜੱਸ ਨੋ 13.5 ਦੀ ਬਸ।
ਅੱਛਾ, ਠੀਕ ਆ।
ਹਾਂਜੀ, ਇਹਦੇ ਘਰ ਵੀ 6 5 ਦੀ ਗਰੰਟੀ, 5 ਦੀ ਗਰੰਟੀ ਭਾਜੀ।
ਤੇ ਹੁਣ ਇਹਦੇ ਕੋਲ ਕਿੰਨਾ ਹੈ ਦੁੱਧ? 5 ਲੀਟਰ ਜਿਹੜਾ ਇਹਦੇ।
ਰੱਸੀ ਪਾ ਕੇ ਭਾੜਾ ਪਾ ਕੇ ਥੱਲੇ ਬਹਿ ਜਾਓ, ਐ ਨੀ ਲੱਤ ਕਰਦੀ।
ਤੋਰੋ। ਠੀਕ ਹੈ, ਠੀਕ ਆ।
ਹਾਂਜੀ, ਇਹਨੂੰ ਹਰਪ੍ਰੀਤ ਭਾਜੀ ਮਹੀਨਾ ਗੱਡੀ ਕਾ ਲੱਗੇ ਨੂੰ।
ਠੀਕ ਹੈ ਜੀ।
ਹਾਂਜੀ, ਮੈਂ ਵੀਰ ਭਰਾ ਚਾਹ ਬੰਦ ਕਰੇ ਹੁੰਦੇ ਲੋੜਵੰਦ, ਛੋਟੇ ਭਾਅ ਵੀ ਪਾ ਦਈਏ।
ਇਹ ਹੈ ਕਿ ਜਿਨ੍ਹਾਂ ਨੇ ਘਰ ਦਾ ਹੁੰਦਾ ਕਿ ਸਾਡੀ ਚਲੋ ਚਾਹ ਪਾਣੀ ਘਰ ਦਾ ਬਣੀ ਜਾਵੇ, ਉਹਨਾਂ ਵੀਰਾਂ ਵਾਸਤੇ ਹੁੰਦੀਆਂ ਵਾ। ਸਾਰੇ ਵੀਰ ਜਿਹੜੇ ਆ 30-40 ਹਜ਼ਾਰ 50,000 ਖਰਚਣ ਵਾਲੇ ਨਹੀਂ ਹੁੰਦੇ।
ਬਣਾਉਣੀ। ਵੇਖੋ ਹਰਪ੍ਰੀਤ ਭਾਜੀ, ਏਦਾਂ ਹੀ ਵੜ ਜਾਣਾ ਥੱਲੇ।
ਠੀਕ ਜੇ।
ਇਹ ਫਰਿੱਜਾਂ ਬਟਾਰੀ ਚੋਂ। ਆਹ ਵੇਖ ਲਓ ਵੀਰ ਮਾਲ ਲੈਣ ਆ ਗਏ ਆਪਣੇ ਕੋ।
ਲੈ ਜਾ ਵੀਰ। ਠੀਕ ਆ।
ਵੇਖ ਲਓ ਕਿੱਥੋਂ ਕਾਵਲਪੁਰਿਓਂ ਆਏ ਆ।
ਅੱਛਾ, ਉਹ ਕਿੱਥੇ ਜੇ?
ਹਾਂਜੀ, ਉਹ ਮਜੀਠੇ ਤੋਂ ਵੀ ਗਾਂਹ ਵੀਰ ਜੀ।
ਅੱਛਾ, ਠੀਕ ਆ।
ਹਾਂਜੀ ਹਾਂਜੀ,
ਸਾਡੇ ਲਾਗੇ ਜਿਹੜਾ ਸੋਨੂ ਜਨਾਲੇ ਵਾਲਾ।
ਆ ਜਾ ਪੁੱਤ, ਆ ਜਾ ਓਏ।
ਤੇ ਇਹਦਾ ਮੁੱਲ ਵੀਰ ਜੀ ਫਿਰ
ਇਹਦਾ ਛੋਟਾ ਜਿਹਾ ਹਰਪ੍ਰੀਤ ਭਾਜੀ 12,000, 12,000, ਦੋ ਹੀ ਛੋੜ।
ਕਿੰਨਾ ਕੁ ਛੋਟਾ? 12,000। ਵਿੱਚੋਂ ਕਿੰਨਾ ਮਾਨ? ਅੱਛਾ, 10,000 ਦੀ।
ਹਾਂਜੀ, 10,000 ਦੀ ਕਰੋ ਭਲਵਾਨ ਸਾਹਿਬ, ਤੁਸੀਂ ਵੀ, ਤੁਸੀਂ ਕੋ ਚੁੱਪ ਕੀਤੇ ਜੇ?
ਵਿੱਚੋਂ ਕਰਨਾ ਕਮਾਨ ਹੋਰ?
ਕਰ ਦਾਂਗੇ ਭਾਈ 1000 ਰੁਪਇਆ ਹੋਰ,
ਅੱਛਾ,
ਜੈਸ ਨੋ 8500 ਦੀ
9 ਹੀ ਦੇ ਦਾਂਗੇ।
ਠੀਕ ਹੈ ਜੀ, ਠੀਕ ਹੈ ਜੀ।
ਆਫਰ ਹੀ। ਹਾਂਜੀ, ਬਸ ਵੀਰ ਜੀ, ਕੋਈ ਵੀਰ ਭਰਾ ਇਕੱਠੀਆਂ ਲਊਗਾ, ਖੁੱਲਾ ਮਾਨਤਾਨ ਕਰਾਂਗੇ।
ਤੇ ਠੀਕ ਹੈ ਵੀਰ ਜੀ, ਹੋਰ ਕੁਛ ਕਹਿਣਾ ਫਿਰ? ਅੱਛਾ, ਬਾਕੀ ਕੋਈ ਤਸੱਲੀ ਕਰਕੇ ਲੈ ਜੇ।
ਹਾਂਜੀ, ਤਸੱਲੀ ਕਰਕੇ ਸੂਈਆਂ ਸਵਾਈਆਂ ਵੀਰ ਜੀ, ਆਪਣੇ ਘਰ ਕੋਈ 4 ਟਾਈਮ ਚੋਵੇ, 5 ਟਾਈਮ ਚੋਵੇ।
ਠੀਕ ਹੈ ਜੀ,
ਹਾਂਜੀ, ਗੇਟੋਂ ਬਾਹਰ ਹੋ ਗਈ ਵੀਰ ਜੀ, ਆਪਣੀ ਮੁੜ ਕੇ ਗਰੰਟੀ ਦੀ। ਕਿਸੇ ਵੀਰ ਭਰਾ ਦੀ ਕੋਈ ਤਰ੍ਹਾਂ ਦੀ ਸੇਵਾ, ਸਾਡੀ ਕਿਸੇ ਤਰ੍ਹਾਂ ਦੀ ਸੇਵਾ ਵਾ।
ਠੀਕ ਹੈ ਜੀ, ਠੀਕ ਹੈ ਵੀਰ ਜੀ,
ਹਾਂਜੀ ਵੀਰ ਜੀ, ਹੱਥ ਜੋੜ ਕੇ ਵੀਰ ਜੀ ਬੇਨਤੀ ਆ, ਕੋਈ ਗਲਤੀ ਹੋਵੇ ਤੇ ਮਾਫ ਕਰਨਾ।
ਠੀਕ ਹੈ ਜੀ।
ਹਾਂਜੀ।
ਬਾਕੀ ਕੋਈ ਵੀਰ ਇੱਥੇ ਆ ਕੇ ਆਪਣੀ ਸਮਝਣਾ ਵੇਖ ਚਾਖ ਕੇ ਤਸੱਲੀ ਕਰਕੇ ਖੜੇ ਜੀ। ਹਾਂਜੀ ਦੋਸਤੋ, ਵੀਡੀਓ ਨੂੰ ਪੂਰਾ ਦੇਖਣ ਲਈ ਬਹੁਤ ਬਹੁਤ ਧੰਨਵਾਦ।